ਕਿ ਮਨੁੱਖ ਹਰ ਪਹਿਲੂ ਵਿੱਚ, ਹਰ ਪੱਖ ਦੇ ਵਿੱਚ ਵੱਡਾ ਹੋਣਾ ਚਾਹੁੰਦਾ। ਛੋਟਾ ਹੋਣਾ ਅਖਰਦਾ ਹੈ, ਛੋਟਾ ਹੋਣਾ ਬੋਝ ਹੈ, ਬਸ ਛੋਟਾ ਹੋਣਾ ਹੀ ਦੁੱਖ ਹੈ, ਛੋਟਾ ਹੋਣਾ ਹੀ ਪੀੜਾ ਹੈ। ਹਰ ਪਾਸੇ ਮਨੁੱਖ ਦੀਆਂ ਅੱਖਾਂ ਵੱਡਪਣੇ ਦੀ ਤਲਾਸ਼ ਕਰ ਰਹੀਆਂ। ਕਦੀ ਕੁਰਸੀ ਵੱਡੀ ਲੱਭ ਜਾਂਦੀ ਹੈ ਤੋ ਸੋਚ ਲੈਂਦਾ ਮੈਂ ਵੱਡਾ ਹੋ ਗਿਆ, ਪਰ ਹੁਣ ਕੌਣ ਦੱਸੇ ਕੁਰਸੀ ਵੱਡੀ ਹੈ, ਤੂੰ ਵੱਡਾ ਨਹੀਂ ਹੋਇਆ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਮਨੁੱਖ ਦੇ ਪ੍ਰਾਣਾਂ ਵਿੱਚ ਇੱਕ ਪਿਆਸ ਹੈ ਵੱਡਾ ਹੋਣ ਦੀ। ਛੋਟਾ ਹੋਣਾ ਅਖਰਦਾ ਹੈ, ਛੋਟਾ ਹੋਣਾ ਪੀੜਾ ਹੈ, ਛੋਟਾ ਹੋਣਾ ਦਰਦ ਹੈ, ਛੋਟਾ ਹੋਣਾ ਬੜਾ ਪ੍ਰਬਲ ਦੁੱਖ ਹੈ। ਛੋਟੇਪਨ ਵਿੱਚ ਜੀਵਣਾ ਪੀੜਾ ਦੇ ਵਿੱਚ ਜੀਵਣਾ ਹੈ, ਦਰਦ ਦੇ ਜੀਵਣਾ ਹੈ, ਦੁੱਖ ਦੇ ਵਿੱਚ ਜੀਵਣਾ ਹੈ, ਔਰ ਦੁੱਖ ਪੀੜਾ ਦੇ ਵਿੱਚ ਜੀਵਣਾ ਹੀ ਨਰਕ ਦੇ ਜੀਵਣਾ ਹੈ। ਹਰ ਪਾਸੇ ਮਨੁੱਖ ਦੀਆਂ ਇਹ ਅੱਖਾਂ ਤਲਾਸ਼ ਕਰ ਰਹੀਆਂ ਨੇ ਵੱਡਪਣੇ ਦੀ। ਕਦੀ ਮਕਾਨ ਬਹੁਤ ਵੱਡਾ ਬਣਾ ਲੈਂਦਾ ਹੈ ਜਾਂ ਮਿਲ ਜਾਂਦਾ ਹੈ, ਤੋ ਉਸ ਵੱਡੇ ਮਕਾਨ ਨਾਲ ਆਪਣੇ ਆਪ ਨੂੰ ਸੰਬੰਧਿਤ ਕਰਕੇ ਕਹਿੰਦਾ ਮੈਂ ਵੱਡਾ ਹੋ ਗਿਆ, ਪਰ ਕੌਣ ਦੱਸੇ ਮਕਾਨ ਵੱਡਾ ਹੈ। ਮਕਾਨ ਉੱਚਾ ਹੋ ਗਿਆ, ਤੂੰ ਨੀਵੇਂ ਦਾ ਨੀਵਾਂ। ਮਕਾਨ ਮਹਾਨ ਹੋ ਗਿਆ, ਤੂੰ ਤੁੱਛ ਦਾ ਤੁੱਛ ਹੈ। ਮਕਾਨ ਵੱਡਾ ਹੋ ਗਿਆ, ਤੂੰ ਛੋਟੇ ਦਾ ਛੋਟਾ ਹੈ। ਇਹੀ ਕਾਰਨ ਹੈ ਕਿ ਵੱਡਾ ਮਕਾਨ ਵੀ ਮਨੁੱਖ ਦੀ ਪੀੜਾ ਨੂੰ ਸ਼ਾਂਤ ਨਹੀਂ ਕਰਦਾ, ਵੱਡਾ ਮਕਾਨ ਵੀ ਮਨੁੱਖ ਦੇ ਦੁੱਖ ਨੂੰ ਨਹੀਂ ਮਿਟਾਉਂਦਾ, ਵੱਡਾ ਮਕਾਨ ਵੀ ਮਨੁੱਖ ਦੇ ਛੋਟੇਪਣ ਨੂੰ ਮਿਟਾਉਂਦਾ ਨਹੀਂ। ਫਿਰ ਕਿਧਰੇ ਕੁਰਸੀ ਲੱਭ ਜਾਂਦੀ ਹੈ ਬਹੁਤ ਵੱਡੀ, ਫਿਰ ਸਮਝ ਲੈਂਦਾ ਮੈਂ ਵੱਡਾ ਹੋ ਗਿਆ। ਪਰ ਕੌਣ ਦੱਸੇ ਕੁਰਸੀ ਵੱਡੀ ਹੈ। ਜਿਵੇਂ ਉਹ ਮਕਾਨ ਵੱਡਾ ਸੀ ਕਿ ਕੁਰਸੀ ਵੱਡੀ ਹੈ, ਤੂੰ ਨਹੀਂ ਵੱਡਾ। ਕੁਰਸੀ ਤੋਂ ਥੱਲੇ ਲਵੇਂਗਾ, ਵੱਡੀ ਕੁਰਸੀ ਤੇ ਬਣੀ ਰਹੇਗੀ, ਤੇਰਾ ਵੱਡਪਣਾ ਖਤਮ ਹੋ ਜਾਏਗਾ। ਰਾਸ਼ਟਰਪਤੀ ਦੀ ਪੋਸਟ ਤੋਂ ਉਤਰਦਿਆਂ, ਕੁਰਸੀ ਤੋਂ ਉਤਰਦਿਆਂ ਦੇਸ਼ ਭੁੱਲ ਜਾਂਦਾ ਹੈ ਕੌਣ ਰਾਸ਼ਟਰਪਤੀ ਸੀ। ਕੁਰਸੀ ਵੱਡੀ ਹੈ, ਪਰ ਕੁਰਸੀ ਦੇ ਨਾਲ ਆਪਣੇ ਆਪ ਨੂੰ ਸੰਬੰਧਿਤ ਕਰਕੇ ਮਨੁੱਖ ਸੋਚ ਲੈਂਦਾ ਹੈ ਮੈਂ ਵੱਡਾ, ਮੈਂ ਵੱਡਾ। ਕਦੀ ਕਦੀ ਇਸ ਦਾ ਪਰਿਵਾਰ ਵੱਡਾ ਹੋ ਜਾਂਦਾ ਹੈ, ਕਾਰੋਬਾਰ ਵੱਡਾ ਹੋ ਜਾਂਦਾ ਹੈ। ਮਿਲਦੇ ਨੇ, ਮੈਨੂੰ ਦੱਸਦੇ ਨੇ, ਸਾਡਾ ਕਾਰੋਬਾਰ 18 ਮੁਲਕਾਂ 'ਚ ਚੱਲਦਾ ਹੈ। ਇਸ ਦੇਸ਼ ਦੇ 'ਚ ਮਿਲਦੇ ਨੇ, ਸਾਡੇ ਇਸ ਕਾਰੋਬਾਰ ਦੀਆਂ ਏਜੰਸੀਆਂ ਸਾਰੇ ਮੁਲਕ ਦੇ 'ਚ ਨੇ, ਅਸੀਂ ਸਾਰੇ ਮੁਲਕ ਦੇ 'ਚ ਛਾਏ ਹੋਏ ਹਾਂ। ਬੜਾ ਮਹਾਨ ਤੇ ਵੱਡਾ ਕਾਰੋਬਾਰ ਹੈ। ਪਰ ਹੁਣ ਕੌਣ ਸਮਝਾਏ ਕਾਰੋਬਾਰ ਵੱਡਾ ਹੈ, ਤੂੰ ਨਹੀਂ ਵੱਡਾ। ਪਰ ਵੱਡੇ ਕਾਰੋਬਾਰ ਨਾਲ ਆਪਣੇ ਆਪ ਨੂੰ ਸੰਬੰਧਿਤ ਕਰਕੇ ਮਨੁੱਖ ਸਮਝ ਲੈਂਦਾ ਹੈ ਮੈਂ ਬਹੁਤ ਵੱਡਾ, ਮੈਂ ਬਹੁਤ ਵੱਡਾ। ਔਰ ਦੇਖਿਆ ਜਦ ਦੀਵਾਲੀਆ ਹੋ ਜਾਂਦੇ ਨੇ, ਬਾਲ ਬਾਲ ਕਰਜ਼ਾਈ ਹੋ ਜਾਂਦੇ ਨੇ, ਵੱਡਾ ਕਾਰੋਬਾਰ ਨਹੀਂ ਰਹਿੰਦਾ, ਤਾਂ ਫਿਰ ਉਹਨਾਂ ਦਾ ਵੱਡਪਣਾ ਵੀ ਖਤਮ ਹੋ ਜਾਂਦਾ ਹੈ। ਕਿ ਸਮਝ ਨਹੀਂ ਆਉਂਦੀ, ਕਾਰੋਬਾਰ ਵੱਡਾ ਸੀ, ਮੈਂ ਨਹੀਂ ਵੱਡਾ। ਕੁਰਸੀ ਵੱਡੀ ਹੈ, ਮੈਂ ਨਹੀਂ ਵੱਡਾ। ਮਕਾਨ ਵੱਡਾ ਹੋ ਗਿਆ, ਮੈਂ ਨਹੀਂ ਵੱਡਾ। ਹੁਣ ਮੈਂ ਅਰਜ਼ ਕਰਾਂ, ਧਰਮ ਦੀ ਯਾਤਰਾ ਕਿਸ ਬੋਧ ਤੋਂ ਹੁੰਦੀ ਹੈ, ਕਿਸ ਗਿਆਨ ਤੋਂ ਹੁੰਦੀ ਹੈ? ਧਰਮ ਦੀ ਯਾਤਰਾ ਇਸ ਗਿਆਨ ਤੋਂ ਹੁੰਦੀ ਹੈ, ਮੈਂ ਛੋਟਾ ਛੋਟਾ, ਤੁੱਛ ਹਾਂ, ਕੁਛ ਵੀ ਨਹੀਂ, ਇੱਥੋਂ ਸ਼ੁਰੂ ਹੁੰਦਾ। ਲੇਕਿਨ ਛੋਟਾ ਹੋਣਾ ਕਬੂਲ ਕਰਨਾ ਵੀ ਇੱਕ ਬਹੁਤ ਵੱਡੀ ਪੀੜਾ ਹੈ। ਛੋਟਾ ਹੋਣਾ ਕਬੂਲ ਕਰਨਾ ਵੀ ਇੱਕ ਬਹੁਤ ਵੱਡਾ ਬੋਝ ਹੈ। ਛੋਟਾ ਮੰਨ ਲੈਣਾ ਆਪਣੇ ਆਪ ਨੂੰ ਇਹ ਬਹੁਤ ਵੱਡਾ ਦਰਦ ਹੈ।
ਇਸ ਵਾਸਤੇ ਬਾਹਰੋਂ ਕਈ ਵਸਤੂਆਂ ਨਾਲ ਸੰਬੰਧਿਤ ਹੋ ਕੇ ਆਪਣੇ ਵੱਡਪਣੇ ਦੇ ਦਾਅਵੇ ਮਨੁੱਖ ਕਰਦਾ ਰਹਿੰਦਾ ਹੈ। ਕਦੀ ਕੁਰਸੀ ਕਰਕੇ, ਕਦੀ ਮਕਾਨ ਕਰਕੇ, ਕਦੀ ਕਾਰੋਬਾਰ ਕਰਕੇ, ਕਦੀ ਕਹਿੰਦਾ ਹੈ ਮੇਰੀਆਂ ਬਾਵਾਂ ਜ਼ਿਆਦਾ ਨੇ, ਪਰਿਵਾਰ ਵੱਡਾ ਹੈ, ਮੇਰੀਆਂ ਦੋ ਬਾਵਾਂ ਨਹੀਂ ਨੇ ਮੇਰੀਆਂ। ਸਾਡੇ ਦੇਸ਼ ਵਿੱਚ ਦੁਆਪਰ ਯੁੱਗ ਦੇ ਵਿੱਚ ਇੱਕ ਐਸਾ ਪੁਰਸ਼ ਹੋਇਆ ਜਿਹਦੇ ਨਾਲ ਲਕਬ ਜੁੜਿਆ ਹੋਇਆ ਹੈ ਸਹੰਸਰ ਬਾਹੂ। ਸਹੰਸਰ ਬਾਹੂ, ਸਹੰਸ, ਹਜ਼ਾਰ ਬਾਵਾਂ ਵਾਲਾ। ਦੋ ਬਾਵਾਂ ਨਹੀਂ ਨੇ, ਹਜ਼ਾਰ ਬਾਵਾਂ। ਪਰਿਵਾਰ ਵੱਡਾ ਹੋਵੇਗਾ, ਨੌਕਰ ਚਾਕਰ ਜ਼ਿਆਦਾ ਹੋਣਗੇ, ਗੁਲਾਮ ਬਹੁਤ ਹੋਣਗੇ, ਫੌਜ ਲੰਬੀ ਚੌੜੀ ਹੋਵੇਗੀ। ਇਹ ਸਾਰੀ ਫੌਜ ਮੇਰੀ ਹੈ ਔਰ ਇਹ ਜੋ ਸਿਪਾਹੀ ਫੌਜ ਹੈ, ਇਹਨਾਂ ਦੀਆਂ ਬਾਵਾਂ ਮੇਰੀਆਂ ਬਾਵਾਂ ਨੇ। ਸਹੰਸਰ ਬਾਹੂ, ਹਜ਼ਾਰਾਂ ਭੁਜਾਵਾਂ। ਪਰਿਵਾਰ ਵੱਡਾ ਹੈ, ਬਾਵਾਂ ਵੱਡੀਆਂ ਨੇ। ਇਹ ਵੱਡਪਣਾ ਕਦੀ ਮਨੁੱਖ ਆਪਣੇ ਪਰਿਵਾਰ ਨਾਲ ਸੰਬੰਧਿਤ ਕਰਦਾ ਹੈ, ਕਾਰੋਬਾਰ ਨਾਲ ਸੰਬੰਧਿਤ ਕਰਦਾ ਹੈ, ਕੁਰਸੀ ਨਾਲ ਕਰਦਾ ਹੈ, ਰੁਤਬੇ ਨਾਲ ਕਰਦਾ ਹੈ, ਧਨ ਸੰਪਦਾ ਨਾਲ ਕਰਦਾ ਹੈ। ਔਰ ਇਹ ਸਭ ਕੁਝ ਨਾ ਹੋਵੇ ਤਾਂ ਫਿਰ ਕਲਪਨਾ ਕਰਦਾ ਹੈ ਮੈਂ ਵੱਡਾ। ਫਿਰ ਕਲਪਨਾਵਾਂ ਵਿੱਚ, ਸੁਪਨੇ ਵਿੱਚ, ਚੰਚਲ ਸੁਪਨੇ ਹੀ ਉਰ ਜਾਏ। ਫਿਰ ਸੁਪਨੇ ਵਿੱਚ, ਕਲਪਨਾ ਵਿੱਚ ਮੰਨ ਲੈਂਦਾ ਮੈਂ ਵੱਡਾ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਦੁੱਖ ਕੀ ਹੈ? ਛੋਟਾ ਹੋਣਾ। ਪੀੜਾ ਕੀ ਹੈ? ਛੋਟਾ ਹੋਣਾ। ਤੜਪਣਾ ਕੀ ਹੈ? ਛੋਟਾ ਹੋਣਾ। ਇਹ ਕਿਸੇ ਨੂੰ ਵੀ ਕਬੂਲ ਨਹੀਂ। ਕਈ ਦਫਾ ਮੈਂ ਦੇਖਦਾ ਛੋਟੇ ਛੋਟੇ ਬੱਚੇ ਮੁੱਛਾਂ ਲਾ ਲੈਂਦੇ ਨੇ ਨਕਲੀ, ਦਾੜ੍ਹੀ ਲਾ ਲੈਂਦੇ ਨੇ ਔਰ ਬੜੇ ਰੋਬ ਨਾਲ ਚੱਲਦੇ ਨੇ। ਸਰੀਰ ਛੋਟਾ ਹੈ ਤੇ ਉਸ ਕਰਕੇ ਲੋਕੀ ਉਹਨਾਂ ਨੂੰ ਛੋਟਾ ਸਮਝਦੇ ਨੇ। ਛੋਟਾ ਹੋਣਾ ਤੇ ਬੱਚੇ ਨੂੰ ਵੀ ਕਬੂਲ ਨਹੀਂ। ਠੀਕ ਹੈ, ਛੋਟਾ ਹੈ, ਅਜੇ ਉਸਦੀ ਪੀੜਾ ਛੋਟੀ ਹੈ।
ਠੀਕ ਹੈ, ਛੋਟਾ ਹੈ, ਅਜੇ ਉਸ ਦਾ ਦੁੱਖ ਵੀ ਛੋਟਾ ਹੈ, ਲੇਕਿਨ ਫਿਰ ਵੀ ਇਹ ਛੋਟਾ ਹੋਣਾ ਉਸ ਨੂੰ ਅਖਰਦਾ ਹੈ, ਵੱਡਾ ਹੋਇਆ। ਕਰੀਬਨ ਕਰੀਬਨ ਨਿੱਕੇ ਬੱਚੇ ਨੂੰ ਸੰਸਾਰ, ਸਮਾਜ ਜੋ ਅਸੀਸ ਦਿੰਦਾ ਹੈ ਵੀ ਗੁਰੂ ਤੈਨੂੰ ਵੱਡਾ ਕਰੇ, ਵੱਡਾ ਕਰੇ, ਪਰਮਾਤਮਾ ਤੈਨੂੰ ਵੱਡਾ ਕਰੇ। ਮਾਂ ਬਾਪ ਵੀ ਇਹੀ ਅਸੀਸ ਦਿੰਦੇ ਨੇ, ਦਾਦਾ ਦਾਦੀ ਇਹੀ ਅਸੀਸ ਦਿੰਦੇ ਨੇ, ਪੜੋਸੀ ਉਸ ਬੱਚੇ ਨੂੰ ਇਹੀ ਅਸੀਸ ਦਿੰਦੇ ਨੇ, ਪ੍ਰਭੂ ਤੈਨੂੰ ਵੱਡਾ ਕਰੇ। ਮੈਂ ਫਿਰ ਅਰਜ਼ ਕਰਾਂ, ਪੀੜਾ, ਦਰਦ, ਦੁੱਖ ਛੋਟੇ ਹੋਣ, ਇਸ ਛੋਟੇ ਹੋਣ ਨੂੰ ਵੱਡਪਣੇ ਵਿੱਚ ਮਨੁੱਖ ਬਦਲਦਾ ਹੈ, ਕਦੀ ਪਰਿਵਾਰ ਕਰਕੇ, ਕਦੀ ਕਾਰੋਬਾਰ ਕਰਕੇ, ਕਦੀ ਕੁਰਸੀ ਕਰਕੇ, ਕਦੀ ਧਨ ਸੰਪਦਾ ਕਰਕੇ, ਕਦੀ ਮਹਿਲ ਮਾੜੀਆਂ ਕਰਕੇ। ਮੇਰਾ ਮਕਾਨ ਵੱਡਾ ਹੈ ਤਾਂ ਹੁਣ ਮੈਂ ਵੱਡਾ।